ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਦੋਂ ਅਸੀਂ ਸੱਚੇ ਮਨ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਆਪਣੀ ਅਰਦਾਸ ਕਰਦੇ ਹਾਂ, ਉਹਨਾਂ ਅੱਗੇ ਆਪਣਾ ਸਭ ਕੁਝ ਰੱਖ ਦਿੰਦੇ ਹਾਂ ਕਿ ਬਾਬਾ ਜੀ ਅਸੀਂ ਤੁਹਾਡੇ 'ਤੇ ਸਭ ਕੁਝ ਛੱਡ ਦਿੱਤਾ, ਹੁਣ ਤੁਸੀਂ ਸਾਡਾ ਸਹਾਰਾ ਹੋ, ਤੁਸੀਂ ਸਾਡੇ 'ਤੇ ਕਿਰਪਾ ਕਰਨੀ ਹੈ, ਤਾਂ ਬਾਬਾ ਦੀਪ ਸਿੰਘ ਜੀ ਖੁਸ਼ ਹੋ ਕੇ ਆਪਣੇ ਬੱਚਿਆਂ 'ਤੇ ਬਹੁਤ ਜਲਦੀ ਕਿਰਪਾ ਕਰਦੇ ਨੇ। ਖਾਲਸਾ ਜੀ, ਜਦੋਂ ਤੁਹਾਡਾ ਕੋਈ ਕੰਮ ਨਹੀਂ ਬਣਦਾ, ਤੁਹਾਨੂੰ ਲੱਗਦਾ ਵੀ ਸਾਡਾ ਕੰਮ ਨਹੀਂ ਬਣਿਆ ਜਾਂ ਹੁਣ ਅਸੀਂ ਕੀ ਕਰੀਏ ਜਾਂ ਕਿੱਥੇ ਜਾਈਏ, ਤੁਸੀਂ ਬਹੁਤ ਅੱਕ ਚੁੱਕੇ ਹੁੰਦੇ ਹੋ, ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸਹਾਰਾ ਲਿਆ ਕਰੋ। ਜਦੋਂ ਅਸੀਂ ਬਾਬਾ ਦੀਪ ਸਿੰਘ ਜੀ ਦਾ ਸਹਾਰਾ ਲੈਂਦੇ ਹਾਂ ਤਾਂ ਸਾਡੀਆਂ ਸਾਰੀਆਂ ਆਸਾਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਨੇ। ਵਾਹਿਗੁਰੂ ਕਦੇ ਆਪਣੇ ਬੱਚਿਆਂ ਦਾ ਸਾਥ ਨਹੀਂ ਛੱਡਦਾ, ਸਾਨੂੰ ਉਸ ਦਰ ਤੋਂ ਸਭ ਕੁਝ ਮਿਲ ਜਾਂਦਾ ਹੈ। ਇਸ ਤਰ੍ਹਾਂ ਖਾਲਸਾ ਜੀ, ਇੱਕ ਹੱਡਬੀਤੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਹਾਂ। ਖਾਲਸਾ ਜੀ, ਉਹ ਇੱਕ ਵੀਰ ਕਰਜ਼ਾਈ ਹੋ ਚੁੱਕਾ ਸੀ, ਉਹ ਕਰਜ਼ੇ 'ਚ ਡੁੱਬ ਚੁੱਕਾ ਸੀ। ਉਹ ਕਰਜ਼ਾ ਫੜ ਕੇ ਬਾਹਰ ਕੈਨੇਡਾ ਗਿਆ ਸੀ ਅਤੇ ਜਦੋਂ ਕੈਨੇਡਾ ਪਹੁੰਚਿਆ ਤਾਂ ਪਹਿਲਾਂ ਉਹਨੂੰ ਨੌਕਰੀ ਨਾ ਮਿਲੀ। ਜਦੋਂ ਉਹਨੂੰ ਨੌਕਰੀ ਨਾ ਮਿਲੀ ਤਾਂ ਉਹਨੂੰ ਟੈਨਸ਼ਨ ਪੈ ਗਈ ਕਿ ਮੈਂ ਕਰਜ਼ਾ ਕਿਵੇਂ ਉਤਾਰਾਂਗਾ, ਅਤੇ ਉਹਦੀ ਖਾਲਸਾ ਜੀ ਸਿਹਤ ਵੀ ਡਾਊਨ ਰਹਿਣ ਲੱਗ ਪਈ। ਜੇ ਉਹਨੂੰ ਨੌਕਰੀ ਮਿਲਦੀ ਵੀ ਖਾਲਸਾ ਜੀ, ਉਹ 2 ਦਿਨ ਨੌਕਰੀ 'ਤੇ ਨਹੀਂ ਜਾਂਦਾ ਅਤੇ ਤੀਜੇ ਦਿਨ ਚੱਲ ਜਾਂਦਾ, ਅਤੇ ਇੱਦਾਂ ਹੀ ਕਰਦੇ ਕਰਦੇ ਉਹਦੇ ਜਿਹੜੇ ਮਾਲਕ ਸਨ ਅਤੇ ਖਾਲਸਾ ਜੀ ਉਹਨੂੰ ਨੌਕਰੀ ਤੋਂ ਕੱਢ ਦਿੰਦੇ ਸੀ। ਅਤੇ ਖਾਲਸਾ ਜੀ ਇੱਦਾਂ ਹੀ ਚੱਲਦਾ ਰਿਹਾ ਅਤੇ ਉਹ ਬੰਦਾ ਕਰਜ਼ਾਈ ਹੋ ਗਿਆ ਸੀ। ਅਤੇ ਇੱਦਾਂ ਹੀ ਖਾਲਸਾ ਜੀ ਉਹ ਮੁੰਡਾ ਫੋਨ ਚਲਾ ਰਿਹਾ ਸੀ ਅਤੇ ਫੋਨ 'ਚ ਉਹਨੇ ਬਾਬਾ ਦੀਪ ਸਿੰਘ ਜੀ ਚੁਪਹਿਰਾ ਸਾਹਿਬ ਬਾਰੇ ਦੇਖਿਆ ਅਤੇ ਸੁਣਿਆ। ਔਰ ਮਾਤਾ ਜੀ ਨੂੰ ਵੀ ਫੋਨ ਕਰਕੇ ਸਾਰਾ ਦੱਸਿਆ ਕਿ ਚੁਪਹਿਰਾ ਸਾਹਿਬ 'ਤੇ ਜਾਇਆ ਕਰੋ, ਵਾਹਿਗੁਰੂ ਜੀ ਦਾ ਨਾਮ ਜਪਿਆ ਕਰੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਅਰਦਾਸ ਕਰੋ ਕਿ ਮੇਰੀ ਨੌਕਰੀ ਲੱਗ ਜਾਏ। ਸਾਧ ਸੰਗਤ ਜੀ, ਉਹਨੇ ਇਹ ਵੀ ਸੋਚ ਲਿਆ ਸੀ ਕਿ ਮੇਰਾ ਜੇ ਸਭ ਕੁਝ ਠੀਕ ਹੋ ਗਿਆ ਤੇ ਮੈਂ ਕੇਸ ਰੱਖ ਲਵਾਂਗਾ ਅਤੇ ਮੈਂ ਆਪਣੇ ਤਨਖਾਹ ਵਿੱਚੋਂ ਦਸਵੰਧ ਵੀ ਕੱਢਿਆ ਕਰਾਂਗਾ। ਅਤੇ ਖਾਲਸਾ ਜੀ, ਜੋ ਤੁਸੀਂ ਸੋਚ ਰਹੇ ਹੋ ਉਹੀ ਗੱਲ ਹੋਈ, ਉਹਦੀ ਨੌਕਰੀ ਲੱਗ ਗਈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਉਹਦੇ 'ਤੇ ਮਿਹਰ ਕੀਤੀ, ਉਹਦੀ ਨੌਕਰੀ ਲੱਗ ਗਈ, ਉਹਦਾ ਸਾਰਾ ਕਰਜ਼ਾ ਉਤਰ ਗਿਆ।
ਉਸ ਤੋਂ ਬਾਅਦ ਉਹ ਸਿੱਖ ਸੱਜ ਉਹਨੇ ਅੰਮ੍ਰਿਤ ਵੀ ਛਕ ਲਿਆ, ਉਹਨੇ ਕੇਸ ਵੀ ਰੱਖਣੇ ਸ਼ੁਰੂ ਕਰ ਦਿੱਤੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਉਹਦੇ ਤੇ ਕਿਰਪਾ ਹੋ ਗਈ ਸੀ। ਹਰ ਮਹੀਨੇ ਉਹ ਦਸਵੰਧ ਕੱਢਦਾ ਹੁੰਦਾ ਸੀ। ਇਸ ਲਈ ਸਾਧ ਸੰਗਤ ਜੀ, ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ ਜ਼ਿੰਦਗੀ ਵਿੱਚ। ਜੇ ਦੁੱਖ ਆਉਂਦਾ ਹੈ ਤੇ ਸੁੱਖ ਵੀ ਆਉਂਦਾ ਹੈ। ਕਦੇ ਵੀ ਬੰਦੇ ਨੂੰ ਹਾਰ ਨਹੀਂ ਮੰਨਣੀ ਚਾਹੀਦੀ। ਕਈ ਬੰਦੇ ਢੇਰੀ ਢਾਹ ਜਾਂਦੇ ਆ ਕਿ ਵੀ ਦੁੱਖ ਆ ਗਿਆ, ਹੁਣ ਕੀ ਕਰਾਂਗੇ। ਕਦੀ ਵੀ ਢੇਰੀ ਨਹੀਂ ਢਾਣੀ ਚਾਹੀਦੀ। ਹਮੇਸ਼ਾ ਉਸ ਪਰਮਾਤਮਾ ਤੇ ਸਾਨੂੰ ਭਰੋਸਾ ਰੱਖਣਾ ਚਾਹੀਦਾ ਕਿ ਜੇ ਦੁੱਖ ਆਇਆ ਤੇ ਸੁੱਖ ਵੀ ਆਏਗਾ, ਜੇ ਰਾਤ ਹੈ ਤੇ ਦਿਨ ਵੀ ਚੜ੍ਹੇਗਾ। ਤੇ ਖਾਲਸਾ ਜੀ, ਕਦੇ ਵੀ ਦੁਖੀ ਨਹੀਂ ਹੋਣਾ ਚਾਹੀਦਾ ਕਿ ਦੁੱਖ ਕਾਹਤੋਂ ਨਹੀਂ ਜਾ ਰਿਹਾ। ਉਸ ਪਰਮਾਤਮਾ ਦਾ ਸਹਾਰਾ ਲਓ, ਉਹ ਪਰਮਾਤਮਾ ਤੁਹਾਡੀ ਰੱਖਿਆ ਜ਼ਰੂਰ ਕਰੇਗਾ ਜੇ ਤੁਸੀਂ ਉਸ ਦਾ ਸਹਾਰਾ ਲਓਗੇ ਤਾਂ। ਇਸ ਲਈ ਸਾਧ ਸੰਗਤ ਜੀ, ਸਾਨੂੰ ਰੋਜ਼ ਬਾਣੀ ਪੜ੍ਹਨੀ ਚਾਹੀਦੀ ਹੈ, ਬਾਣੀ ਦੇ ਅਰਥ ਸਮਝਣੇ ਚਾਹੀਦੇ ਨੇ ਕਿ ਸਾਨੂੰ ਬਾਣੀ ਕੀ ਦੱਸ ਰਹੀ ਆ। ਜੇ ਖਾਲਸਾ ਜੀ ਅਸੀਂ ਇੱਦਾਂ ਕਰਦੇ ਹਾਂ ਤੇ ਸਾਨੂੰ ਜੀਵਨ ਜੀਣ ਦੀ ਜਾਚ ਆ ਜਾਂਦੀ ਹੈ। ਸੋ ਖਾਲਸਾ ਜੀ, ਇਸ ਲਈ ਕਦੀ ਵੀ ਹਾਰ ਨਹੀਂ ਮੰਨਣੀ ਚਾਹੀਦੀ ਜ਼ਿੰਦਗੀ ਵਿੱਚ। ਜੇ ਦੁੱਖ ਆਏ ਤੇ ਸੁੱਖ ਵੀ ਆਉਣਗੇ, ਬਸ ਤੁਸੀਂ ਡਟੇ ਰਹਿਣਾ ਆ, ਤੁਸੀਂ ਹਾਰ ਨਹੀਂ ਮੰਨਣੀ। ਹਾਰ ਤੁਸੀਂ ਕਿਉਂ ਨਹੀਂ ਮੰਨਣੀ? ਕਿਉਂਕਿ ਤੁਹਾਨੂੰ ਪਤਾ ਆ ਕਿ ਵਾਹਿਗੁਰੂ ਜੀ ਤੇਰੇ ਨਾਲ ਆ, ਸਾਡੇ ਨਾਲ ਆ, ਸਾਰਿਆਂ ਦੇ ਅੰਗ ਸੰਗ ਆ। ਅਟੁੱਟ ਵਿਸ਼ਵਾਸ ਰੱਖਣਾ ਖਾਲਸਾ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।